ਹਾਂਜੀ ਦੋਸਤੋ, ਕੀ ਹਾਲ ਚਾਲ ਐ? ਤੁਹਾਡੇ ਲਈ ਵੀਡੀਓ ਲੈ ਕੇ ਆਇਆ। ਇਹ ਭਾਜੀ ਹੋਣੀ ਪਿੰਡ ਬਾਜਵਾ, ਜਿਹੜਾ ਰੋਡ ਹੁਸ਼ਿਆਰਪੁਰ ਨੂੰ ਨਿਕਲਦਾ ਐ ਦਸੂਹੇ ਤੋਂ, ਪੈਟਰੋਲ ਪੰਪ ਤੋਂ ਤਕਰੀਬਨ 500 ਮੀਟਰ ਦੀ ਦੂਰੀ ਤੇ ਸਾਹਮਣੇ ਪੈਟਰੋਲ ਪੰਪ ਐ। 500 ਮੀਟਰ ਦੀ ਦੂਰੀ ਤੇ ਇਹ ਆਪਣਾ ਟਰੈਕਟਰ ਟਰਾਲੀ ਲੈ ਕੇ ਖਲੋਂਦੇ ਆ ਤੇ ਸਬਜ਼ੀ ਜਿਹੜੀ ਇਹ ਘਰ ਦੀ ਵੇਚਦੇ ਆ। ਆਪਣੀ ਸਬਜ਼ੀ ਇਹਨਾਂ ਨੇ ਲਾਈ ਆ। ਤਕਰੀਬਨ 3-4 ਕਨਾਲਾਂ ਥਾਂ ਇਹਨਾਂ ਨੇ ਰੱਖਿਆ ਆ ਸਬਜ਼ੀ ਵਾਸਤੇ, ਕਹਿੰਦੇ ਹੋਰ ਵਧਾਉਣਾ। ਤੇ ਇੱਕ ਗੱਲ ਹੋਰ ਮਿੱਤਰ ਪਿਆਰਿਓ, ਸਿਆਣੇ ਕਹਿੰਦੇ ਜਿਹੜੇ ਪੱਤੇ ਰੰਗ ਬਦਲਦੇ ਆ ਨਾ, ਉਹ ਟੁੱਟ ਕੇ ਥੱਲੇ ਡਿੱਗ ਪੈਂਦੇ ਆ ਜ਼ਮੀਨ ਤੇ। ਤੇ ਇਹ ਕਹਾਵਤ ਵੀ ਸਾਡੇ ਸਾਰਿਆਂ ਤੇ ਢੁਕਦੀ ਆ। ਜਿਹੜੇ ਬੰਦੇ ਸਹਾਇਕ ਧੰਦਿਆਂ ਤੋਂ ਟੁੱਟਦੇ ਆ, ਉਹ ਹਮੇਸ਼ਾ ਡਿੱਗਦੇ ਹੀ ਡਿੱਗਦੇ ਆ। ਇਹ ਇੱਕ ਕਿਸਮ ਦਾ ਸਹਾਇਕ ਧੰਦਾ ਆ ਸਾਡਾ। ਤੇ ਬਾਈ ਹੋਣੀ ਕਹਿੰਦੇ ਵੀ 400-500 ਰੁਪਈਆ ਜਿਹੜਾ ਹੈਗਾ ਆ, ਮਤਲਬ ਆਪਾਂ ਵੱਟ ਲੈਂਦੇ ਆ ਸ਼ਾਮ ਤੱਕ। ਚਲੋ ਜ਼ਿਆਦਾ ਵੀ ਵੱਟਦੇ ਹੋਣਗੇ, ਪਰ ਆਪਾਂ ਜਿਹੜਾ ਨਾਰਮਲ ਅੰਦਾਜ਼ਾ ਲਾਈਏ ਤੇ ਲਗਭਗ 400-500 ਰੁਪਈਆ, ਬਹੁਤਾ ਜ਼ਿਆਦਾ ਵੀ ਨਹੀਂ। ਤੇ ਜੇ ਆਪਾਂ ਮੰਨੀਏ ਤੇ 500 ਰੁਪਈਆ ਦਿਹਾੜੀ ਹੋ ਗਈ ਤੇ ਲਗਭਗ 30 ਦਿਨ ਹੁੰਦੇ ਆ ਤੇ 15 ਕੁ ਹਜ਼ਾਰ ਰੁਪਈਆ ਆਰਾਮ ਨਾਲ ਬਣ ਗਿਆ। ਤੇ ਬਹੁਤ ਜ਼ਿਆਦਾ ਵੀ ਨਹੀਂ, ਪਰ ਚਲੋ ਆਪਣਾ ਖਰਚਾ ਪਾਣੀ ਤੁਰਿਆ ਆ। ਸੋ ਬੇਨਤੀ ਆ ਵੀ ਸਾਨੂੰ ਸਹਾਇਕ ਧੰਦੇ ਛੋਟੇ ਛੋਟੇ ਜਿਹੜੇ ਹੈਗੇ ਨਾ, ਉਹ ਕਰਨੇ ਚਾਹੀਦੇ, ਆਪਣੇ ਘਰ ਵਾਸਤੇ ਸਬਜ਼ੀਆਂ ਜ਼ਰੂਰ ਲਾਉਣੀਆਂ ਚਾਹੀਦੀਆਂ। ਤੇ ਇਹ ਬਾਈ ਹੋਣੀ ਕੰਮ ਕਰਦੇ ਆ ਤੇ ਬੜਾ ਮਨ ਨੂੰ ਮਤਲਬ ਖੁਸ਼ੀ ਹੋਈ ਸਾਨੂੰ। ਤੇ ਆਪਾਂ ਬਾਈ ਜੀ ਨੂੰ ਮਿਲੇ, ਗੱਲਬਾਤ ਵੀ ਕੀਤੀ ਆ। ਤੇ ਇਹਨਾਂ ਤੇ ਇੱਕ ਪੂਰੀ ਵੀਡੀਓ ਬਣਾਵਾਂਗੇ, ਕਿੱਥੇ ਕਿੱਥੇ ਸਬਜ਼ੀ ਲਾਉਂਦੇ ਆ, ਕਿਤੇ ਫੇਰ ਦੁਬਾਰਾ ਮਿਲਾਂਗੇ। ਸਮਾਂ ਘੱਟ ਹੋਣ ਕਰਕੇ ਇੰਨੀ ਕੁ ਵੀਡੀਓ ਤੁਹਾਡੇ ਲਈ ਲੈ ਕੇ ਆਏ ਆਂ। ਤੇ ਬਾਈ ਹੋਣਾਂ ਕੋਲ ਜ਼ਰੂਰ, ਹੁਸ਼ਿਆਰਪੁਰ ਰੋਡ ਤੇ ਜ਼ਰੂਰ ਇੱਕ ਵਾਰੀ ਖੜ੍ਹੋ ਤੇ ਸਬਜ਼ੀ ਲਓ। ਔਰਗੈਨਿਕ ਸਬਜ਼ੀ ਆ ਜੀ, ਦਵਾਈਆਂ ਦਵੂਈਆਂ ਦਾ ਇਸਤੇਮਾਲ ਨਹੀਂ ਕਰਦੇ ਤੇ ਸਾਫ਼ ਸੁਥਰੀ ਸਬਜ਼ੀ ਹੈਗੀ ਆ, ਤਾਜ਼ੀ ਤੋੜ ਕੇ ਦਿੰਦੇ ਆ। ਤੇ ਬਾਈ ਹੋਣਾਂ ਕੋਲ ਜ਼ਰੂਰ ਲਓ, ਇਹਨਾਂ ਦਾ ਨੰਬਰ ਵੀ ਮੈਂ ਵੀਡੀਓ ਦੇ ਥੱਲੇ ਪਾ ਦਿੰਨਾ ਤੇ ਜ਼ਰੂਰ ਸੰਪਰਕ ਕਰੋ ਇਹਨਾਂ ਨਾਲ। ਜੇ ਤੁਸੀਂ ਫੇਸਬੁੱਕ ਤੇ ਵੀਡੀਓ ਦੇਖਦੇ ਪਏ ਹੋ ਤੇ ਪੇਜ ਨੂੰ ਫੋਲੋ ਕਰ ਲਿਓ, ਤੇ ਜੇ ਦੇਖਦੇ ਪਏ ਹੋ ਯੂਟਿਊਬ ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ। ਗਾਹਕ ਨਾਲੇ ਖਲੋਤੇ ਆ, ਨਾਲੇ ਭਾਈ ਕੰਮ ਕਰਨ ਡਏ ਆ।